ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। ਮੇਰੇ ਨਾਲ ਮੌਜੂਦ ਨੇ ਮੰਨੇ ਪਰਮੰਨੇ student visa advisor, refuse cases ਨੂੰ visa ਲਵਾਉਣ ਦੇ ਬਾਦਸ਼ਾਹ ਤੀਰਥ ਸਿੰਘ ਪਨੈਕਲ। ਔਰ ਇੱਕ ਵਾਰ ਫੇਰ ਰਿਫਿਊਜ਼ਲ ਦੇ ਖਤਰੇ ਬਣ ਰਹੇ ਨੇ ਕੈਨੇਡਾ ਤੋਂ, ਜਿਸ ਤਰ੍ਹਾਂ ਦੇ ਬਿਆਨ ਉੱਥੋਂ ਦੇ ਇਮੀਗ੍ਰੇਸ਼ਨ ਮੰਤਰੀ ਦੇ ਆ ਰਹੇ ਨੇ। ਸੋ ਇਸ ਕਰਕੇ ਹੁਣ ਵੀਜ਼ਿਆਂ ਦਾ ਦੌਰ ਕਦੋਂ ਤੱਕ ਰਹਿਣਾ ਹੈ? ਤੇਜ਼ ਵੀਜ਼ਿਆਂ ਦਾ, ਧੜਾ ਧੜ ਵੀਜ਼ਿਆਂ ਦਾ, ਨੜਿੰਨਵੇਂ ਪਰਸੈਂਟ ਤੋਂ ਨੜਿੰਨਵੇਂ ਪਰਸੈਂਟ ਦੇ ਕਰੀਬ ਵੀਜ਼ੇ ਲੱਗ ਰਹੇ ਨੇ ਜਿਸ ਤਰ੍ਹਾਂ ਦੇ ਦਾਅਵੇ ਹੋ ਰਹੇ ਨੇ। ਸੱਚ ਕੀ ਹੈ, ਇਹ ਤਾਂ ਲੋਕ ਹੀ ਜਾਣਦੇ ਨੇ, ਪਰ ਕੈਨੇਡਾ ਤੋਂ ਡਰਾਉਣੀਆਂ ਖਬਰਾਂ ਦੇ ਵਿਚਾਲੇ ਵੀਜ਼ਿਆਂ ਦਾ ਦੌਰ ਕਦ ਤੱਕ ਰਹਿਣਾ ਹੈ? ਤੀਰਥ ਜੀ, ਇਹ ਗੱਲ ਬਸ ਇੱਕ ਵਾਰ ਸਾਂਝੀ ਕਰ ਦਿਓ ਵਿਦਿਆਰਥੀਆਂ ਦੇ ਨਾਲ।
Thank you sir, ਤੇ ਪ੍ਰੋਗਰਾਮ ਦੇਖਦੇ ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਸਰ, ਪਹਿਲੀ ਗੱਲ ਤਾਂ ਕਹਿੰਦੇ ਕਿ ਸੱਚ ਦਾ ਸੱਚ ਹੀ ਰਹਿਣਾ, ਤੇ ਅੱਜ ਮੈਂ ਪਹਿਲਾਂ ਹੀ ਦੱਸ ਦੇਵਾਂ ਕਿ ਉਹ ਜਿਹੜੀਆਂ ਨਵੀਆਂ ਪਾਲਿਸੀਜ਼ ਆਉਂਦੀਆਂ, ਆਪਾਂ ਅਗਲੀ ਵੀਡੀਓ ਡਿਸਕਸ ਕਰਾਂਗੇ। ਬਟ ਮੈਂ ਨਾ ਅੱਜ ਦੀ ਡੇਟ 'ਚ ਜਿਹੜਾ ਕਿ ਮੈਨੂੰ ਲੱਗਦਾ ਕਿ ਇੱਕੋ ਹੀ ਤਰ੍ਹਾਂ ਦਾ ਸਵਾਲ ਜਿਹੜਾ ਕਿ ਸਾਨੂੰ WhatsApp ਤੇ ਬਾਰ-ਬਾਰ ਆ ਰਿਹਾ ਜਾਂ YouTube ਤੇ ਜਦੋਂ ਵੀ ਲਾਈਵ ਹੁੰਦੇ ਆ ਕਿ ਸਰ, ਟ੍ਰੈਂਡ ਕਿੱਦਾਂ ਦਾ ਚੱਲ ਰਿਹਾ, ਵੀਜ਼ੇ ਆ ਨਹੀਂ ਰਹੇ। ਪਤਾ ਇਹ ਸਵਾਲ ਕਿਉਂ ਚੱਲ ਰਿਹਾ? ਬੱਚਿਆਂ ਦੇ ਮਨ ਦੇ ਵਿੱਚ ਨਾ ਕਦੀ ਵਹਿਮ ਦੀ ਉਹ ਬੀਜ ਬੋ ਦੇਣਾ ਸ਼ੁਰੂ ਕਰ ਦਿੱਤਾ ਗਿਆ ਕਿ ਰਿਫਿਊਜ਼ਲਾਂ ਵੱਧ ਗਈਆਂ, ਰਿਫਿਊਜ਼ਲਾਂ ਆਉਣੀਆਂ ਸਟਾਰਟ ਹੋ ਗਈਆਂ। ਸੋ ਇੱਕ ਮੰਚ ਤੇ ਡੱਲਾ ਸਰ ਦੇ ਨਾਲ ਬੜੇ ਲੰਬੇ ਸਮੇਂ ਤੋਂ ਇੱਥੇ ਹੀ ਆ, ਸੋ ਜਿਹੜਾ ਕਿ ਸਟੂਡੈਂਟ ਨੂੰ ਅਸੀਂ ਅਵੇਅਰ ਕਰਦੇ ਰਹੇ, ਤੇ ਉਹ ਅੱਜ ਬੜੀ ਕਮਿਟਮੈਂਟ ਕਰਨ ਲੱਗਾ। ਸਰ, ਆਪਾਂ ਹੀ ਕਹਿੰਦੇ ਹੁੰਦੇ ਸੀ ਨਾ, ਤੁਹਾਨੂੰ ਬੰਦਾ ਗਾਰੰਟੀ ਦਿੰਦਾ ਤੇ ਉੱਠ ਕੇ ਚੱਲ ਜਾਓ, ਤੇ ਮੈਂ ਕਹਿੰਦਾ ਜੀ ਗਾਰੰਟੀ ਨਾਲ ਹੰਡਰਡ ਪਰਸੈਂਟ visa ਸੱਚਾਈ ਨਾਲ ਆ ਰਿਹਾ। ਸਾਡਾ ਤਾਂ ਆਇਆ ਜੀ ਦਸ ਅਗਸਤ ਤੋਂ ਬਾਅਦ ਜਿੰਨੀਆਂ ਵੀ ਫਾਈਲ ਸਾਡੇ ਕੋਲੋਂ ਲੱਗੀਆਂ, ਹਰ ਬੱਚਾ ਆਪਣਾ ਸੁਪਨਾ ਪੂਰਾ ਕਰਕੇ ਗਿਆ। ਹਾਂ, ਇੱਕ ਦੋ ਫਾਈਲਸ ਜਿਹੜੀਆਂ ਰਹੀਆਂ ਵੀ ਆ, ਪਹਿਲਾਂ ਦੁਬਾਰਾ ਰੀਅਪਲਾਈ ਕਰਕੇ visa ਲੈ ਕੇ ਬੱਚੇ ਪਹੁੰਚ ਚੁੱਕੇ ਆ ਕੈਨੇਡਾ। ਸੋ ਡਰਨ ਦੀ ਲੋੜ ਨਹੀਂ। ਸੋ ਅੱਜ ਇੱਕ visa ਤੁਹਾਡੇ ਨਾਲ ਸਾਂਝਾ ਕਰਨਾ, ਜੋ ਇਸ ਮੇਨ ਵੀਜ਼ੇ ਦੀ ਮੈਂ ਅੱਜ ਸ਼ੋਅ ਦੀ ਮੈਂ ਤਾਂ ਕਹੂੰਗਾ ਜਿਹਦੇ ਕਰਕੇ ਕਿ ਸਿਰਫ ਤਾਂ ਦਿਖਾ ਰਿਹਾ ਬੇਟਾ ਤੁਹਾਡੀ ਮੋਟੀਵੇਸ਼ਨ ਵਾਸਤੇ। ਪਿੱਛੇ ਜੇ ਐਦਾਂ ਦੇ ਵੀਜ਼ੇ ਆਏ, ਮੈਂ ਤਾਂ ਕਹੂੰਗਾ ਮੇਰੇ ਵੀ ਰੂੰ ਕੰਡੇ ਜਿਹੜੇ ਖੜੇ ਹੋ ਗਏ। ਤੁਸੀਂ ਦੇਖਿਆ ਹੋਣਾ ਘੱਟ ਵੀਡੀਓਜ਼ ਆਈਆਂ, ਕਿਉਂਕਿ visa ਹੀ ਇੰਨਾ ਆ ਰਿਹਾ ਸੀ। ਮੈਨੂੰ ਸੀਗਾ ਚੱਲ ਬੱਚੇ ਨਜ਼ਾਰੇ ਲੈਣ, visa ਆ ਰਿਹਾ, ਕਿਉਂਕਿ ਬੱਚਾ ਐਂਡ ਆਫ ਜਿੰਨੀਆਂ ਮਰਜ਼ੀ ਗੱਲਾਂ ਕਹਿ ਲਈਏ, ਬੱਚਾ ਕਹਿੰਦਾ visa ਆਇਆ ਜਾਂ ਨਹੀਂ ਆਇਆ। ਸੋ ਪਹਿਲਾਂ ਮੈਂ ਤੁਹਾਡੇ ਨਾਲ ਪ੍ਰੋਫਾਈਲ ਸਾਂਝੀ ਕਰ ਲਵਾਂ, ਫਿਰ ਤੁਹਾਡੇ ਨਾਲ ਦੂਜੀਆਂ ਪ੍ਰੋਫਾਈਲਸ ਵੀ ਸਾਂਝੀਆਂ ਕਰੂੰਗਾ ਇਸੇ ਵੀਡੀਓ ਦੇ ਵਿੱਚ, ਕਿੱਦਾਂ ਕਿੱਦਾਂ ਦੀ ਪ੍ਰੋਫਾਈਲਸ। ਆਹ ਪ੍ਰੋਫਾਈਲ ਮੈਂ ਤੁਹਾਡੇ ਨਾਲ ਵਿਦ ਪ੍ਰੂਫ ਸਾਂਝੀ ਕਰ ਰਿਹਾ, ਕਿਉਂਕਿ ਅੱਜ ਦੀ ਡੇਟ 'ਚ ਤਾਂ ਏਜੰਟ ਮੈਂ ਤਾਂ ਕਹੂੰਗਾ ਆਪਣੀਆਂ ਵੀਡੀਓਜ਼ ਵਿਊ ਲਾਈਮਲਾਈਟ ਲੈਣ ਲਈ ਨਾ ਯੂਜ਼ ਕਰ ਰਹੇ ਆ ਪਾਰਟੀਕਲ ਸਾਡਾ ਕਿ ਸਰਦਾਰ ਜੀ ਮੋਟੀਵੇਸ਼ਨ ਕਰਦੇ ਕਿ ਸਾਢੇ ਚਾਰ ਬੈਂਡ ਦੇ ਬੱਚਿਆਂ ਨੂੰ ਗੁੰਮਰਾਹ ਕਰ ਰਹੇ। ਸੋ ਆਹ ਆਹ ਪ੍ਰੂਫ ਆ ਚਾਰ ਬੈਂਡ ਤੇ, ਸਾਢੇ ਚਾਰ ਬੈਂਡ ਮੈਂ ਕਹਿੰਦਾ ਪੁਰਾਣੀਆਂ ਗੱਲਾਂ ਹੋ ਗਈਆਂ ਸਰ, ਬੱਚੇ ਪਹੁੰਚ ਗਏ।
ਚਾਰ ਬੈਂਡ ਦੇ visa ਆ ਗਏ।
ਚਾਰ ਬੈਂਡ ਸਰ ਤੁਹਾਡੇ ਸਾਹਮਣੇ, ਤੁਸੀਂ ਵੀ ਚੈੱਕ ਕਰ ਲਓ ਆ ਬੱਚੇ ਦਾ, ਤੁਸੀਂ ਭਾਵੇਂ ਇੰਟਰਨੈਟ ਤੇ ਇਹਦਾ ਰਿਜ਼ਲਟ ਪਾ ਕੇ ਚੈੱਕ ਕਰ ਲਓ। ਚਾਰ band in speaking, five point five band in writing. So ਆ ਸਟੂਡੈਂਟ ਦੀ ਹੈਗੀ ਸਬਮਿਸ਼ਨ ਲੈਟਰ, ਬਾਰਾਂ ਦਸੰਬਰ ਨੂੰ ਫਾਈਲ ਲੌਂਚ ਹੋਈ। ਆ ਸਟੂਡੈਂਟ ਦੀ ਹੈਗੀ ਪੀਪੀਆਰ, ਜਿਹੜੀ ਕਿ ਸਾਨੂੰ ਦੋ ਦਿਨ ਪਹਿਲਾਂ ਜਿਹੜੀ ਕਿ ਰਿਸੀਵ ਹੋਈ ਆ। ਸਰ, ਇਹ ਤੋਂ ਆਪ ਅੰਦਾਜ਼ਾ ਲੈ ਲਓ ਕਿ ਬੱਚਿਆਂ ਦੇ visa ਟ੍ਰੈਂਡ ਕੀ ਚੱਲਣ ਦਿਆ। ਸੋ ਇਸ ਲਈ ਵਧੀਆ visa ਟ੍ਰੈਂਡ ਚੱਲਣ ਦਿਆ। ਸੋ ਆ ਇਹਨਾਂ ਦਿਨਾਂ ਦੇ ਵਿੱਚ ਹੀ ਸਰ ਅੱਜ ਮੈਂ ਪ੍ਰੋਫਾਈਲਸ ਬੱਚਿਆਂ ਨੂੰ ਮੈਂ ਕਹੂੰਗਾ ਜ਼ਰੂਰ ਸਮਾਂ ਕੱਢ ਕੇ ਸੁਣੋ, ਸ਼ੇਅਰ ਕਰਿਓ, ਕਿਉਂਕਿ ਨਾ ਸਪੀਕਿੰਗ ਚਾਰ ਬੈਂਡ ਸਰ, ਰਾਈਟਿੰਗ ਸਾਢੇ ਪੰਜ ਬੈਂਡ ਸਰ, ਓਵਰਆਲ ਛੇ ਬੈਂਡ ਆ।
ਸਪੀਕਿੰਗ ਚਾਰ ਪੁਆਇੰਟ ਜ਼ੀਰੋ, ਕੀ
ਇੱਕ ਚੀਜ਼ ਦੱਸਣੀ, ਅੰਡਰ ਐਸਡੀਐਸ visa ਹੀ ਆ। ਤੇ ਅੱਜ ਮੈਂ ਹੋਰ ਪ੍ਰੋਫਾਈਲਸ ਵੀ ਸਰ ਸਾਂਝੀ ਕਰ ਦਵਾਂ। ਸਪਾਊਸ ਕੇਸ ਦੇ ਜਿਹੜਾ ਇਕੱਠਿਆਂ ਦਾ visa ਆਇਆ, ਬੜੇ ਵੀਜ਼ੇ ਆਏ ਸਾਡੇ, ਬਟ ਇੱਕ ਸਪੈਸ਼ਲ ਪਤਾ ਕੀ, spouse sir U S A ਤੋਂ deport ਸੀਗਾ।
ਇਹਨਾਂ ਦਾ।
ਹਾਂ, ਦੇਖਿਆ ਸਰ, ਤੁਹਾਡੇ ਵੀ ਤੁਹਾਡੇ ਵੀ ਸਾਹ ਉੱਪਰ ਜਾਣ ਕੇ ਸੋਚਣਾ ਪੈ ਗਿਆ। ਸੱਚਾਈ ਹੈ ਸਰ, ਦੱਸ ਕੇ ਲਿਆ ਯੂ ਐਸ ਏ ਤੋਂ deport ਬੰਦੇ ਦਾ।
ਅੱਛਾ, ਤੁਸੀਂ ਮੈਂਸ਼ਨ ਕੀਤਾ।
ਹੰਡਰਡ ਪਰਸੈਂਟ ਸਰ। ਸਰ, ਤੁਸੀਂ ਸਾਡੇ ਆਫਿਸ ਕਿਤੇ ਤੁਸੀਂ ਵੀ ਦੇਖਿਆ ਹੀ ਹੋਣਾ, ਮੈਂ ਬੱਚਿਆਂ ਨੂੰ ਕਹੂੰਗਾ ਆਓ, ਵੱਡਾ ਵੱਡਾ ਲਿਖ ਕੇ ਲਾਇਆ, ਨਾ ਇਨਫੋਰਮੇਸ਼ਨ ਹਾਈਡ ਕਰਨੀ, ਨਾ ਫੇਕ ਡਾਕੂਮੈਂਟ ਲਾਉਣਾ ਸਰ, ਕਾ ਨਾ ਕੰਮ ਕਰਨਾ ਮਨਜ਼ੂਰ ਆ ਸਾਨੂੰ। ਤੇ ਮੈਂ ਦੱਸਾਂ ਕਿ ਦੱਸ ਕੇ ਜਿਹੜਾ ਕਿ ਉਹਦਾ visa ਆ ਸਰ, ਐਦਾਂ ਦੇ ਵੀਜ਼ਾਸ ਆ ਰਹੇ ਆ। ਸੇ ਇੱਕ visa ਹੋਰ ਦੱਸਦਾ ਸਰ, ਛੇ ਰਿਫਿਊਜ਼ਲਾਂ ਬੱਚੇ ਦੀਆਂ, ਤਿੰਨ ਸਟੂਡੈਂਟ, ਦੋ ਵਿਜ਼ਟਰ visa, ਇੱਕ ਰੀਸੈਂਟ ਐਲ ਐਮ I, ਜਿਹਨੂੰ ਆਪਾਂ ਕਿਹਾ ਜਾਂਦਾ ਕਿ ਰੀਸੈਂਟ ਠੋਕ ਕੇ visa, ਜਿਹਨੇ ਕਿ ਏਜੰਟ ਨੇ ਪੱਚੀ ਤੀਹ ਲੱਖ ਪੈ ਤੈਅ ਵੀ ਕੀਤਾ ਹੋਣਾ ਕਿ ਇੰਨੇ ਦੇਵਾਂਗੇ ਪੈਸੇ, ਉਹਦੀ ਵੀ ਰਿਫਿਊਜ਼ਲ ਤੇ ਉਹ ਵੀ ਲੱਗੀ ਨੂੰ ਤਾਜੀ ਰਿਫਿਊਜ਼ਲ। ਪੰਦਰਾਂ ਦਿਨਾਂ ਦੇ ਸਾਡੇ ਕੋਲ ਬੱਚਾ ਆਇਆ, ਅਸੀਂ ਉਹਦਾ ਸਟੂਡੈਂਟ visa ਲਾਇਆ, ਉਹਦਾ ਵੀ visa. ਤੇ ਇੱਕ ਹੋਰ ਸੀਗਾ ਸਰ ਜਿਹੜਾ ਕਿ ਕੇਸ ਅਤੇ ਮੈਂ ਸਰ ਰਿਫਿਊਜ਼ਲ ਦੀ ਤਾਂ ਗੱਲ ਹੀ ਨਹੀਂ ਕਰਦੇ ਸੱਤ ਅੱਠ ਵਾਲੀਆਂ, ਇਹ ਤਾਂ ਮੈਂ ਤੁਹਾਨੂੰ ਚੈਲੰਜਿੰਗ ਕੇਸ ਆ। ਇੱਕ ਹੋਰ ਸਟੂਡੈਂਟ ਸਾਡੀ ਛੋਟੀ ਭੈਣ ਸੀਗੀ ਤੇ ਸਾਡੇ ਕੋਲ ਕਾਫੀ ਵਾਰੀ ਆਫਿਸ I, but ਕਈ ਵਾਰੀ ਨਾ ਕਹਿੰਦੇ ਨਾ ਮਨ ਨਹੀਂ ਠਹਿਰਦਾ, ਚੱਲ ਉਹ ਬੰਦਾ ਗਾਰੰਟੀ, ਸਾਡੇ ਕੋਲ ਹਮੇਸ਼ਾ ਗਾਰੰਟੀ ਭਾਲਦੀ ਸੀ, ਗਾਰੰਟੀ ਨਹੀਂ ਮਿਲਦੀ। ਦਸ ਸਾਲ ਦਾ ਗੈਪ ਸੀਗਾ sir. U S A file ਲਈ ਕਿਸੇ ਹੋਰ ਏਜੰਟ ਤੋਂ, ਇੰਟਰਵਿਊ ਆਈ, ਇੰਟਰਵਿਊ ਤੋਂ ਉਹਦਾ ਐਕਸਪੀਰੀਅੰਸ ਫੜਿਆ ਗਿਆ ਜਿਹੜਾ ਏਜੰਟ ਤੋਂ ਆਇਆ ਸੀ, ਇਨਕੁਆਰੀ ਹੋਈ, ਈਵਨ ਕਿ ਉੱਥੇ ਮੈਂ ਤਾਂ ਕਹਿੰਦਾ ਪੁਲਿਸ ਵੀ ਬੁਲਾ ਲਈ ਗਈ ਸਰ। ਐਡਾ ਦਾ ਕੇਸ ਸੀਗਾ, ਉਹਦਾ ਵੀ ਸਟੂਡੈਂਟ visa ਕੈਨੇਡਾ ਆਇਆ ਤੇ ਸਾਰੇ ਸੱਚ ਬੋਲ ਕੇ ਦੱਸ ਕੇ ਆਏ ਆ ਤੇ ਕੋਈ ਵੀ ਕਿਸੇ ਤਰ੍ਹਾਂ ਦੀ ਕੋਈ ਵੀ ਇਨਫੋਰਮੇਸ਼ਨ ਹਾਈਡ ਨਹੀਂ ਕੀਤੀ।
ਸੱਚ ਤੋਂ ਵੱਡੀ ਦਵਾਈ ਕੋਈ ਨਹੀਂ।
ਹਾਂ, ਤੇ ਅਸੀਂ ਤਾਂ ਸਰ ਹਮੇਸ਼ਾ ਕਹਿੰਦੇ ਸੱਚ ਦੇ ਰਾਹ ਤੇ ਚੱਲ ਜਾਓ, ਲੰਬਾ ਜ਼ਰੂਰ ਹੋ ਜਾਊਗਾ, ਸਿਰੇ ਜ਼ਰੂਰ ਲੱਗਣਗੇ। ਆ ਇੰਨੀਆਂ ਪ੍ਰੋਫਾਈਲਸ ਤੁਸੀਂ ਜਿਹੜੀਆਂ ਤੁਹਾਡੇ ਨਾਲ ਦੇਖੀਆਂ, ਦੱਸੀਆਂ ਨਾ ਤੁਹਾਨੂੰ ਮੈਂ, ਹਜੇ ਮੈਨੂੰ ਲੱਗਦਾ ਇੰਸਟਾ ਤੇ ਬੇਟਾ ਕੋਈ ਵੀ ਨਹੀਂ ਪ੍ਰੋਫਾਈਲ ਪਈ ਇਹਨਾਂ ਦੀ, ਕਿਉਂਕਿ all are recent P P Rs, challenging P P S, ਉਹ ਬੱਚੇ ਜਿਹੜੇ ਹਿੰਮਤ ਛੱਡ ਚੁੱਕੇ ਸੀ। ਸੋ ਟ੍ਰੈਂਡ ਦਾ ਆਪ ਅੰਦਾਜ਼ਾ ਲਾ ਲਓ। ਜਿਹੜਾ ਬੰਦਾ ਰੌਲਾ ਪਾ ਰਿਹਾ ਨਾ ਕਿ ਹਾਏ ਰਿਫਿਊਜ਼ਲਾਂ, ਬੇਟਾ ਤੁਹਾਨੂੰ ਡਰਾ ਰਿਹਾ ਮੈਂ ਤਾਂ ਕਹੂੰਗਾ ਇਸ ਵੇਲੇ। ਸੋ ਮੈਂ ਤਾਂ ਬਿਲਕੁਲ ਕਹੂੰਗਾ ਕਿ ਜਦ ਤੱਕ ਵੀਜ਼ੇ ਆ ਰਹੇ, ਜ਼ਰੂਰ ਤੁਹਾਨੂੰ ਗਾਰੰਟੀ ਦੇਵਾਂਗੇ, ਖੜਨਾ ਤਾਂ ਜ਼ਰੂਰ ਹੈਗਾ ਤੁਹਾਡੇ ਨਾਲ, ਇੱਦਾਂ ਦੀ ਤਾਂ ਹੈ ਹੀ ਨਹੀਂ ਕਿ ਨਾ ਖੜਾਂਗੇ, ਕਿਉਂਕਿ ਅਸੀਂ ਉਸ ਸਮੇਂ ਦੇ ਵਿੱਚ ਵੀ ਖੜੇ ਸੀ ਉਦੋਂ ਕੈਨੇਡਾ ਬੰਦ ਦੀਆਂ ਵੀਡੀਓ ਸਾਰੇ ਪਾਸੇ ਸੀ। ਤਾਂ ਬਿਲਕੁਲ ਪਿਨੈਕਲ ਐਜੂਕੇਸ਼ਨ ਨੇ ਡੱਲਾ ਸਰ ਦੇ ਨਾਲ ਸਟੈਂਡ ਲਿਆ ਬੱਚਿਆਂ ਦਾ ਤੇ ਉਸ ਸਮੇਂ ਦੇ ਵਿੱਚ ਵੀ ਹਜ਼ਾਰਾਂ ਹੀ ਬੱਚੇ ਜਿਹੜੇ ਆਪਣਾ ਸਮਾਂ ਸੁਪਨਾ ਪੂਰਾ ਕਰ ਗਏ ਸੀ। ਕਿਹੜੇ? ਜਿਹੜੇ ਹਿੰਮਤ ਛੱਡ ਗਏ ਸੀ। ਸਿਰਫ ਇੱਕੋ ਗੱਲ ਹੁੰਦੀ ਔਖੇ ਸਮੇਂ ਦੇ ਵਿੱਚ ਐਮਬੈਸੀ ਮਿਹਨਤ ਦੀ ਜਿਹੜੀ ਕੀ ਆ, ਮਤਲਬ ਕਿ ਰਿਕੁਆਇਰਮੈਂਟ ਵੱਧ ਜਾਂਦੀ ਆ, ਡਿਮਾਂਡ ਵੱਧ ਜਾਂਦੀ ਆ। ਜਿੱਦਾਂ ਹੁਣ ਨਵੇਂ ਵੀ ਉਹ ਆ ਰਹੇ ਨਾ ਅਪਡੇਟਸ ਕੈਪਿੰਗ ਸਿਸਟਮ, ਉਦੋਂ ਵੀ ਬਸ ਮਿਹਨਤ ਦੀ ਡਿਮਾਂਡ ਵਧਦੀ, ਵੀਜ਼ੇ ਤਾਂ ਲੱਗਣੇ ਆ ਨਾ, ਬਟ ਹਾਂ ਘੱਟ ਥੋੜ੍ਹੇ ਜਿਹੇ ਹੋ ਸਕਦੇ ਆ। ਬਟ ਜੇ ਤੁਸੀਂ ਸਹੀ ਕੋਰਸ ਲਿਆ ਹੋਇਆ, ਸਹੀ ਸਲਾਹਕਾਰ ਲਿਆ ਹੋਇਆ, ਕਿੱਥੋਂ visa ਰੁਕ ਜੂ? ਫਿਰ ਆਉਣਾ ਹੀ ਆਉਣਾ, ਕੋਈ ਨਹੀਂ, ਇੱਕ ਵਾਰੀ ਲੱਗਾ ਦੂਜੀ ਵਾਰੀ ਆ ਜਾਊਗਾ, ਆ ਜਾਣਾ ਵਾ, ਪਰ ਜੇ ਕੋਈ ਫੇਕ ਡਾਕੂਮੈਂਟ ਨਹੀਂ ਲੱਗਾ ਹੋਇਆ। ਸੋ ਆ ਇੱਕੋ ਹੀ ਮੋਟਿਵ ਸੀਗਾ ਤੁਹਾਡੇ ਨਾਲ ਵੀਜ਼ੇ ਸਾਂਝੇ ਕਰਨਾ। ਸੋ ਆੜੇ ਪ੍ਰੂਫ ਵੀ ਤੁਹਾਡੇ ਨਾਲ ਸਾਂਝੇ ਕੀਤੇ ਆ ਕਿ ਤੁਸੀਂ ਖਾਸ ਤੌਰ ਤੇ ਜਿਹੜੇ ਬੱਚਿਆਂ ਦੀ ਫਾਈਲ ਐਮਬੈਸੀ 'ਚ ਆ ਨਾ, ਇੱਦਾਂ ਦੀਆਂ ਵੀਡੀਓ ਦੇਖ ਕੇ ਹਿੰਮਤ ਨਾ ਛੱਡ ਜਾਓ। ਕੋਈ ਕਿਸੇ ਦੀ ਜੇਬ 'ਚ visa ਨਹੀਂ ਆ, ਆ ਹੀ ਜਾਣਾ ਵਾ। ਬਟ ਇੱਕੋ ਗੱਲ ਆ, ਵਾਹਿਗੁਰੂ ਤੇ ਯਕੀਨ ਰੱਖੋ, ਪੋਜ਼ਿਟਿਵ ਰਹੋ, ਦਲੇਰੀ ਰੱਖੋ, ਜ਼ਰੂਰ ਤੁਹਾਡਾ ਸੁਪਨਾ ਵੀ ਪੂਰਾ ਹੋਏਗਾ।
ਜੀ ਚਲੋ, thank you so ਮੱਚ। ਬਹੁਤ ਮਹੱਤਵਪੂਰਨ ਇਨਫੋਰਮੇਸ਼ਨ ਸਾਡੇ ਨਾਲ ਤੀਰਥ ਜੀ ਨੇ ਸਾਂਝੀ ਕੀਤੀ ਹੈ। ਪਚਾਸੀ ਪੰਜ ਸੌ ਅਠੱਤਰ ਪਚਾਸੀ ਪੰਜ ਸੌ ਅਠੱਤਰ ਤੇ ਤੁਰੰਤ ਫੋਨ ਕਰੋ, ਜ਼ਿਆਦਾ ਜਾਣਕਾਰੀ ਹਾਸਲ ਕਰੋ। ਧੰਨਵਾਦ ਸਰ।